ਪ੍ਰਕਾਸ਼ ਜਿਹੜਾ ਕਿ 24 ਅਪ੍ਰੈਲ ਨੂੰ ਘਰੋਂ ਜਾਂਦਾ 3 ਵਜੇ ਦੁਪਹਿਰ, ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਉਂਦਾ।
24 ਤਾਰੀਖ ਨੂੰ ਗਿਆ ਹੈਗਾ ਘਰੋਂ ਤੇ 3 ਵਜੇ ਗਿਆ ਹੈਗਾ ਘਰੋਂ ਤੇ ਮੁੜ ਕੇ ਵਾਪਸੀ ਨਹੀਂ ਆਇਆ। ਸਾਰੇ ਜਗ੍ਹਾ ਮੈंने ਭਾਲ ਕੀਤੀ ਹੈ, ਸਾਰੇ ਪਿੰਡਾਂ ਵਿੱਚ ਪੋਸਟਰ ਵੀ ਲਾਏ ਹੈਗੇ ਤੇ ਕਿਤੇ ਪਤਾ ਨਹੀਂ ਲੱਗ ਰਿਹਾ।
ਤੇ ਸ਼ਾਮੀ ਮੰਮਾ ਦਾ ਫੋਨ ਆਇਆ ਕਿ ਊਸ਼ਾ, ਪ੍ਰਕਾਸ਼ ਘਰੇ ਨਹੀਂ ਆਇਆ ਹੈਗਾ ਵਾ। ਮੈਂ ਕਿ ਮੰਮਾ, ਕੋਈ ਗੱਲ ਨਹੀਂ ਆ, ਆ ਜਾਊਗਾ, ਸ਼ਾਇਦ ਕਿਤੇ ਕੋਈ ਚੀਜ਼ ਚੂਜ਼ ਖਾਣ ਵਾਸਤੇ ਗਿਆ ਹੋਊਗਾ। ਤੇ ਉਹ ਫਿਰ ਮੈਂ ਘਰੇ ਆਈ ਤੇ ਬਟ ਆਇਆ ਹੀ ਨਹੀਂ। ਅਸੀਂ ਸਾਰੀ ਰਾਤ ਲੱਭਦੇ ਰਹੇ, ਪਰ ਅੱਜ ਤੱਕ ਅਸੀਂ ਲੱਭਦੇ ਪਏ ਆ ਕਿ ਕਿਤੇ ਵੀ ਨਜ਼ਰ ਨਹੀਂ ਆਉਂਦਿਆ ਹੈਗਾ ਆ।
ਥਾਣੇ ਮੈਂ ਵੀ ਗਈ ਥੀ ਤੇ ਉਹਨਾਂ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ, ਕੋਈ ਵੀ ਸੁਣਵਾਈ ਤੇ ਭਾਲ ਨਹੀਂ ਕੀਤੀ। ਕਹਿੰਦੇ ਕਿੱਥੇ ਜਾਵਾਂ ਲੱਭਣ।
ਸਾਰੀ ਸਾਰੀ ਰਾਤ ਸਾਨੂੰ ਨੀਂਦ ਨਹੀਂ ਆਉਂਦੀ ਹੈ। ਮਾੜਾ ਜਿਹਾ ਖੜਕਾ ਹੁੰਦਾ ਹੈ, ਅਸੀਂ ਬਾਹਰ ਨੂੰ ਆ ਕੇ ਵੇਖਦੇ ਹੈਗੇ ਕਿ ਸ਼ਾਇਦ ਆ ਗਿਆ ਹੋਊਗਾ।
ਇਸ ਮਾਂ ਦਾ ਵਿਚਾਰੀ ਦਾ ਦੁੱਖ ਸਾਡੀ ਪੰਚਾਇਤ ਕੋਲ ਵੀ ਨਹੀਂ ਦੇਖਿਆ ਜਾਂਦਾ। ਅਸੀਂ ਵੀ ਕੋਸ਼ਿਸ਼ ਕਰਨ ਡਏ ਸਾਰੇ ਪਾਸੇ, ਮਤਲਬ ਕਿ ਇਹਦਾ ਬੱਚਾ ਜਿਹੜਾ ਵਾ ਇਹਨੂੰ ਮਿਲ ਸਕੇ। ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਬੱਚਾ ਮਿਲ ਜੇ। ਜੇ ਇਹਨਾਂ ਦਾ ਬੱਚਾ ਮਿਲ ਜੂਗਾ ਤੇ ਪੰਚਾਇਤ ਵੱਲੋਂ 20,000 ਰੁਪਇਆ ਇਨਾਮ ਦੇਵਾਂਗੇ। ਉਹਦੀ ਦਿਮਾਗੀ ਹਾਲਤ ਦਾ ਸੰਤੁਲਨ ਠੀਕ ਨਹੀਂ ਸੀ ਤੇ ਜਿਹਦਾ ਕਰਕੇ ਅਜੇ ਕੁਝ ਪਤਾ ਨਹੀਂ ਲੱਗ ਸਕਿਆ। ਭਾਵੇਂ ਪ੍ਰਵਾਸੀ ਆ ਤੁਸੀਂ ਜਿੱਦਾਂ ਕਿਹਾ, ਪਰ ਹੈ ਤੇ ਇਨਸਾਨ ਆ, ਸਾਡੇ ਪਿੰਡ 'ਚ ਬੜੇ ਲੰਬੇ ਸਮੇਂ ਤੋਂ ਰਹਿਣ ਡਏ। ਬੰਦਾ ਤੇ ਮਿੱਟੀ ਦਾ ਨਹੀਂ ਮਾਣ, ਇਹ ਤੇ ਫਿਰ ਜੰਗ ਬਲੱਡ ਹੀ ਇਹਨਾਂ ਦੇ ਆਉਣ ਵਾਲਾ ਇੱਕ ਆਸ ਹੀ ਜੀਵਨ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਰਾਮਪੁਰਾ ਝੀਤੇ ਦੀਆਂ, ਉਸ ਪਿੰਡ ਦੀਆਂ, ਜਿੱਥੋਂ ਤੱਕ ਕਿ ਨੌਜਵਾਨ ਪ੍ਰਕਾਸ਼ ਜਿਹੜਾ ਕਿ 24 ਅਪ੍ਰੈਲ ਨੂੰ ਘਰੋਂ ਜਾਂਦਾ 3 ਵਜੇ ਦੁਪਹਿਰ, ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਉਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅੱਜ ਗੁੰਮਸ਼ੁਦਾ ਦੇ ਪੋਸਟਰ ਜਿਹੜੇ ਨੇ ਤੁਹਾਨੂੰ ਜਿਹੜੇ ਪਰਿਵਾਰ ਵਾਲੇ ਤੇ ਖਾਸ ਕੇ ਪਿੰਡ ਦੀ ਪੰਚਾਇਤ ਮੈਂਬਰ, ਖੁਦ ਦੇ ਮੌਜੂਦਾ ਸਰਪੰਚ ਗੋਰਾ ਜੀ ਦੇ ਵਿਖਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਗੁੰਮਸ਼ੁਦਾ ਦੇ ਪੋਸਟਰ ਨੇ। ਪ੍ਰਕਾਸ਼ ਦੇ ਉਮਰ 20 ਸਾਲ ਅਤੇ ਪਿਤਾ ਦਾ ਨਾਮ ਰਾਮ ਅਵਤਾਰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਪੋਸਟਰ ਜਿਹੜੇ ਨੇ ਪਰਿਵਾਰਕ ਮੈਂਬਰ ਤੇ ਪਿੰਡ ਦੀ ਪੰਚਾਇਤ ਵੱਲੋਂ ਜਿਹੜੇ ਦਿਖਾਏ ਜਾ ਰਹੇ ਨੇ। ਇਸ ਦੀ ਭਾਲ ਕੀਤੀ ਜਾ ਰਹੀ ਆ ਅਤੇ ਪਰਿਵਾਰ ਦਾ ਕੱਲਾ ਕੱਲਾ ਸੀ ਇਹ ਜਿਹੜਾ ਜਵਾਨ ਪੁੱਤ ਪ੍ਰਕਾਸ਼। ਤੁਸੀਂ ਦੇਖ ਸਕਦੇ ਹੋ ਮਾਵਾਂ ਧੀਆਂ ਇਹਨਾਂ ਦਾ ਸਹਾਰਾ ਸੀ, ਘਰ ਵਿੱਚ ਹੋਰ ਕੋਈ ਨਹੀਂ ਸੀ ਕਮਾਉਣ ਵਾਲਾ ਅਤੇ ਘਰ ਦਾ ਸਹਾਰਾ ਸੀ ਇੱਕ ਨੌਜਵਾਨ ਪ੍ਰਕਾਸ਼, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਅੱਜ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਰਹੇ ਨੇ। ਉਸ ਭੈਣ ਦੇ ਅੱਖਾਂ ਦੇ ਹਾਲਾਤ ਕੀ ਹੋਣੇ ਇਸ ਭੈਣ ਦੇ, ਕਿਉਂ ਜਿਹਦਾ ਮਾਂ ਦਾ ਜਵਾਨ ਪੁੱਤ ਘਰੋਂ ਚਲੇ ਜਾਂਦਾ, ਜਿਹਦਾ ਭੈਣ ਦਾ ਜਵਾਨ ਭਰਾ ਘਰੋਂ ਚਲੇ ਜਾਂਦਾ, ਘਰ ਦੇ ਕੀ ਹਾਲਾਤ ਨੇ। ਅਤੇ ਜਿਸ ਘਰ ਵਿੱਚ ਅਸੀਂ ਬੈਠੇ ਵੀ ਆ, ਜਿਸ ਘਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ, ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਆ, ਕਿਉਂਕਿ ਪ੍ਰਵਾਸੀ ਨੇ ਬੜੇ ਲੰਬੇ ਸਮੇਂ ਤੋਂ ਸੜਕ ਹੀ ਇਸ ਰਾਮਪੁਰਾ ਝੀਤਾ ਪਿੰਡ ਵਿੱਚ ਰਹਿ ਰਹੇ ਨੇ ਅਤੇ ਪਿੰਡ ਦੇ ਵਾਸੀ ਜਿਹੜੇ ਨੇ ਇਹਨਾਂ ਨੂੰ ਬੜਾ ਮਾਨ ਸਨਮਾਨ ਵੀ ਦਿੰਦੇ ਨੇ। ਸਭ ਤੋਂ ਪਹਿਲਾਂ ਉਸ ਪਰਿਵਾਰ ਨਾਲ ਗੱਲਬਾਤ ਕਰਾਂਗੇ ਜਿਸ ਪਰਿਵਾਰ ਦਾ ਜਵਾਨ ਪੁੱਤ ਘਰੋਂ ਚਲ ਗਿਆ। ਭੈਣੇ, ਕੀ ਨਾਂ ਤੁਹਾਡਾ ਤੇ ਕਿੰਨਾ ਸਮਾਂ ਹੋ ਗਿਆ ਪੁੱਤ ਨੂੰ ਗਏ ਨੂੰ ਘਰੋਂ?
ਪਿਛਲੇ 24 ਤਾਰੀਖ ਨੂੰ ਗਿਆ ਹੈਗਾ ਘਰੋਂ ਤੇ 3 ਵਜੇ ਗਿਆ ਹੈਗਾ ਘਰੋਂ ਤੇ ਮੁੜ ਕੇ ਵਾਪਸੀ ਨਹੀਂ ਆਇਆ। ਤੇ ਜਿਸ ਦਿਨ ਘਰੋਂ ਗਿਆ ਤੇ ਉਸ ਦਿਨ ਮੈਂ ਵੀ ਪਿੱਛੇ ਲੱਭਦੀ ਰਹੀ ਤੇ ਮੈਂ ਵੀ ਸਾਰੀ ਰਾਤ ਘਰੇ ਨਹੀਂ ਆਈ। ਮੈਂ ਲੱਭਦੀ ਰਹੀ ਇੱਧਰ ਉੱਧਰ, ਪਰ ਮੈਨੂੰ ਕਿਤੇ ਵੀ ਨਹੀਂ, ਅੱਜ ਤੱਕ ਵੀ ਮੈਂ ਲੱਭ ਰਹੀ ਹੂੰ ਤਾਂ ਪਤਾ ਨਹੀਂ ਲੱਗ ਰਿਹਾ ਕਿੱਥੇ ਹੈਗਾ।
ਮੈਨੂੰ ਦੱਸੋ ਵੀ ਇੱਕ ਮਹੀਨਾ ਤਾਂ ਹੋ ਚੱਲਿਆ ਵਾ, 24 ਅਪ੍ਰੈਲ ਦਾ ਗਿਆ ਸੀ, ਮਈ ਦੀ 24 ਆ ਚੱਲੀ ਆ, ਕਿੱਥੇ ਕਿੱਥੇ ਤੁਸੀਂ ਭਾਲ ਕੀਤੀ ਪ੍ਰਕਾਸ਼ ਦੀ?
ਸਾਰੇ ਜਗ੍ਹਾ ਮੈंने ਭਾਲ ਕੀਤੀ ਹੈ, ਸਾਰੇ ਪਿੰਡਾਂ ਵਿੱਚ ਪੋਸਟਰ ਵੀ ਲਾਏ ਹੈਗੇ ਤੇ ਕਿਤੇ ਪਤਾ ਨਹੀਂ ਲੱਗ ਰਿਹਾ। ਅੱਜ ਤੱਕ ਵੀ ਮੈਂ ਦੇਖ ਰਹੀ ਹੂੰ, ਕਿਤੇ ਵੀ ਨਹੀਂ ਪਤਾ ਨਹੀਂ ਲੱਗ ਰਿਹਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦੇ ਅੱਖਾਂ ਵਿੱਚੋਂ ਅੱਥਰੂ ਨੇ, ਬਾਰ-ਬਾਰ ਭੈਣ ਆਪਣੇ ਭਰਾ ਨੂੰ ਯਾਦ ਕਰਕੇ ਰੋ ਰਹੀ ਆ ਅਤੇ ਇੱਕੋ ਜਿਹੜੀ ਆਵਾਜ਼ ਆ ਰਹੀ ਵੀ ਉਸ ਦਾ ਜਿਹੜਾ ਭਰਾ ਨੂੰ ਲੱਭਿਆ ਜਾਵੇ ਤਾਂ ਜੋ ਕਿ ਪ੍ਰਕਾਸ਼ ਘਰੇ ਵਾਪਸ ਆ ਸਕੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਘਰ ਵਿੱਚ ਕੋਈ ਮੁਖੀਆ ਨਹੀਂ ਸੀ, ਘਰ ਵਿੱਚ ਕੋਈ ਮਰਦ ਨਹੀਂ ਸੀ, ਇਕੱਲਾ ਉਹ ਨੌਜਵਾਨ ਜਿਹੜਾ ਘਰ ਦਾ ਪਰਿਵਾਰ ਦਾ ਇੱਕ ਚਿਰਾਗ ਸੀ, ਮੈਂ ਕਹਿ ਸਕਦਾ ਮਾਂ ਦਾ ਵੀ ਲਾਡਲਾ ਸੀ ਤੇ ਭੈਣ ਦਾ ਵੀ ਭਰਾ ਵੀ ਲਾਡਲਾ ਸੀ। ਅੱਜ ਹਾਲਾਤ ਕੀ ਹੋ ਗਏ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿੱਥੇ ਵੀ ਪ੍ਰਕਾਸ਼ ਹੋ ਸਕੇ ਆਪਣੇ ਘਰੇ ਵਾਪਸ ਆ ਸਕੇ ਰਾਮਪੁਰਾ ਚੀਤਾ ਵਿੱਚ, ਕਿਉਂਕਿ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਰੋ ਰੋ ਕੇ। ਗੱਲਬਾਤ ਵੀ ਕਰਾਂਗੇ ਉਸ ਭੈਣ ਦੇ ਨਾਲ। ਭੈਣੇ, ਕਿਸ ਤਰ੍ਹਾਂ ਦੇ ਹਾਲਾਤ ਸੀ, ਕਦੋਂ ਗਿਆ ਸੀ ਪ੍ਰਕਾਸ਼, ਕੋਈ ਦੱਸ ਕੇ ਗਿਆ ਸੀ? ਤੁਸੀਂ ਘਰੇ ਕਿੱਥੇ ਸੀ ਉਸ ਟਾਈਮ ਦੇ, ਕੀ ਹਾਲਾਤ ਸੀ?
ਜੀ, ਮੰਮਾ ਵੀ ਘਰੇ ਨਹੀਂ ਹੈਗੇ ਸੀ, ਮੈਂ ਵੀ ਘਰੇ ਨਹੀਂ ਸੀ, ਮੈਂ ਵੀ ਜੌਬ 'ਤੇ ਗਈ ਹੋਈ ਸੀ। ਤੇ ਸ਼ਾਮੀ ਮੰਮਾ ਦਾ ਫੋਨ ਆਇਆ ਕਿ ਊਸ਼ਾ, ਪ੍ਰਕਾਸ਼ ਘਰੇ ਨਹੀਂ ਆਇਆ ਹੈਗਾ ਵਾ। ਮੈਂ ਕਿ ਮੰਮਾ ਕੋਈ ਗੱਲ ਨਹੀਂ ਆ, ਆ ਜਾਊਗਾ, ਸ਼ਾਇਦ ਕਿਤੇ ਕੋਈ ਚੀਜ਼ ਚੂਜ਼ ਖਾਣ ਵਾਸਤੇ ਗਿਆ ਹੋਊਗਾ। ਤੇ ਉਹ ਫਿਰ ਮੈਂ ਘਰੇ ਆਈ ਤੇ ਬਟ ਆਇਆ ਹੀ ਨਹੀਂ। ਅਸੀਂ ਸਾਰੀ ਰਾਤ ਲੱਭਦੇ ਰਹੇ, ਪਰ ਅੱਜ ਤੱਕ ਅਸੀਂ ਲੱਭਦੇ ਪਏ ਆ ਕਿ ਕਿਤੇ ਵੀ ਨਜ਼ਰ ਨਹੀਂ ਆਉਂਦਿਆ ਹੈਗਾ ਆ।
ਮੈਨੂੰ ਇਸ ਵੀ ਤੁਸੀਂ ਕਿੱਥੇ ਕਿੱਥੇ ਲੱਭਣ ਦੀ ਭਾਲ ਕੀਤੀ ਆ? ਅਸੀਂ ਦੇਖਿਆ ਘਰ ਵਿੱਚ ਕੋਈ ਮੁਖੀਆ ਨਹੀਂ ਹੈ, ਘਰ 'ਚ ਕੋਈ ਹੋਰ ਨੌਜਵਾਨ ਨਹੀਂ ਆ।
ਲੱਭਣ ਵਾਲਾ ਕੋਈ ਵੀ ਨਹੀਂ ਹੈਗਾ। ਮੈਂ ਥਾਣੇ ਮੈਂ ਵੀ ਗਈ ਥੀ ਤੇ ਉਹਨਾਂ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ, ਕੋਈ ਵੀ ਸੁਣਵਾਈ ਤੇ ਭਾਲ ਨਹੀਂ ਕੀਤੀ। ਕਹਿੰਦੇ ਕਿੱਥੇ ਜਾਵਾਂ ਲੱਭਣ, ਤੇ ਮੈਂ ਸਾਰੇ ਜਗ੍ਹਾ ਕੱਲੀ ਮੈਂ ਲੱਭਦੀ ਫਿਰਤੀ ਹੂੰ ਤੇ ਕਿਤੇ ਵੀ ਪਤਾ ਨਹੀਂ ਲੱਗ ਰਿਹਾ। ਔਰ ਦਿਮਾਗ ਥੋੜਾ ਠੀਕ ਨਹੀਂ ਹੈ।
ਸਾਰੇ ਸਾਰੇ ਦਿਨ ਮੰਮਾ ਘਰੇ ਨਹੀਂ ਆਉਂਦੇ ਆ, ਸਾਰਾ ਸਾਰਾ ਦਿਨ ਲੱਭਦੇ ਰਹਿੰਦੇ ਆ ਧੁੱਪੇ ਹੀ, ਕਿਤੇ ਕਿਤੇ ਕਿੱਧਰ ਨੂੰ ਚਲ ਜਾਂਦੇ ਆ, ਕਿਤੇ ਕਿੱਧਰ ਨੂੰ ਚਲ ਜਾਂਦੇ ਆ, ਪਰ ਕਿਤੇ ਨਹੀਂ ਲੱਭਣ ਦੇ ਆ।
ਮੈਨੂੰ ਇਹ ਦੱਸ ਭੈਣ, ਰੋ ਨਾ, ਕਿਉਂਕਿ ਬਿਲਕੁਲ ਇੱਕ ਭੈਣ ਦਾ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਵੀ ਰੋ ਰੋ ਕੇ ਭੈਣ ਆਪਣੇ ਭਰਾ ਨੂੰ ਯਾਦ ਕਰ ਰਹੀ ਆ ਅਤੇ ਕਹਿ ਰਹੀ ਹੈ ਵੀ ਕਿਹੜੇ ਹਾਲਾਤਾਂ ਵਿੱਚ ਹੋਊਗਾ ਉਹਦਾ ਭਰਾ, ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਹੋਊਗਾ, ਜਿਸ ਤਰ੍ਹਾਂ ਦੀ ਗਰਮੀ ਪੈ ਰਹੀ ਆ, ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਸਾਡੇ। ਤੇ ਮੈਨੂੰ ਇਹ ਦੱਸ ਭੈਣ, ਸੋਚ ਸੋਚ ਕੇ ਕਿੰਨਾ ਕੁ ਮਨ ਦੁਖੀ ਹੁੰਦਾ? ਆਪ ਤੁਸੀਂ ਘਰੇ ਹੁੰਦੇ ਹੋ ਤੇ ਕਿਹੜੇ ਹਾਲਾਤਾਂ 'ਚ ਸੋਚੋ ਪ੍ਰਕਾਸ਼ ਕਿਹੜੇ ਹਾਲਾਤਾਂ ਵਿੱਚ ਹੋਊਗਾ?
ਬਹੁਤ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਸੋਚ ਸੋਚ ਕੇ ਖਰਾਬ ਹੁੰਦਾ ਆ। ਸਾਰੀ ਸਾਰੀ ਰਾਤ ਸਾਨੂੰ ਨੀਂਦ ਨਹੀਂ ਆਉਂਦੀ ਆ। ਮਾੜਾ ਜਿਹਾ ਖੜਕਾ ਹੁੰਦਾ ਹੈ, ਅਸੀਂ ਬਾਹਰ ਨੂੰ ਆ ਕੇ ਵੇਖਦੇ ਹੈਗੇ ਕਿ ਸ਼ਾਇਦ ਆ ਗਿਆ ਹੋਊਗਾ, ਪਰ ਨਹੀਂ, ਨਹੀਂ ਆਇਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦਾ ਕਹਿਣਾ ਵੀ ਅਸੀਂ ਜਦੋਂ ਵੀ ਕਿਤੇ ਦਰਵਾਜ਼ਾ ਖੜਕਦਾ ਵਾ ਤੇ ਬਾਹਰ ਨੂੰ ਝਾਤੀ ਮਾਰੀ ਦੀ ਵੀ ਸ਼ਾਇਦ ਸਾਡਾ ਭਰਾ ਵਾਪਸ ਆ ਗਿਆ ਘਰੇ, ਕਿਉਂਕਿ ਘਰ ਦੇ ਹਾਲਾਤ ਵੇਖ ਲਓ ਤੁਸੀਂ ਕਿਸੇ ਦੇ। ਅੱਜ ਇਹਨਾਂ ਦਾ ਸਹਾਰਾ ਸੀ ਪ੍ਰਕਾਸ਼ ਨੇ, ਇਹਨਾਂ ਦਾ ਸਹਾਰਾ ਬਣਨਾ ਸੀ, ਪਰ ਅੱਜ ਪ੍ਰਕਾਸ਼ ਘਰੋਂ ਚਲੇ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਦਾ ਸਹਾਰਾ ਜਿਹੜਾ ਉਹ ਟੁੱਟਦਾ ਦਿਖਾਈ ਦਿੰਦਾ ਵਾ। ਪਰ ਅਸੀਂ ਕਹਾਂਗੇ ਪਿੰਡ ਵਾਸੀ ਜਿਹੜੇ ਪਿੰਡ ਦੀ ਸਰਪੰਚ ਆ, ਪਿੰਡ ਦੀ ਪੰਚਾਇਤ ਮੈਂਬਰ ਨੇ, ਸਾਰਾ ਪਿੰਡ ਇਹਨਾਂ ਦਾ ਸਾਥ ਦੇ ਰਿਹਾ। ਸਰਪੰਚ ਗੋਰਾ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਗੋਰਾ ਜੀ, ਕਿਸ ਤਰ੍ਹਾਂ ਦਾ ਪਰਿਵਾਰ ਆ? ਭਾਵੇਂ ਪ੍ਰਵਾਸੀ ਪਰਿਵਾਰ ਨੇ, ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਘਰ ਦੇ ਕੀ ਹਾਲਾਤ ਨੇ ਇਹਨਾਂ ਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਿਵਾਰ ਜਿਹੜਾ ਵਾ ਬੜੇ ਲੰਬੇ ਸਮੇਂ ਤੋਂ ਸਾਡੇ ਪਿੰਡ ਵਿੱਚ ਰਹਿ ਰਿਹਾ ਵਾ ਤੇ ਬਹੁਤ ਦੁੱਖ ਦੀ ਗੱਲ ਆ ਕਿ ਇਹਨਾਂ ਦਾ ਬੇਟਾ ਜਿਹੜਾ ਪ੍ਰਕਾਸ਼ ਸਿੰਘ ਸੀ, ਉਹਦੀ ਉਮਰ 20 ਕੁ ਸਾਲ ਹੀ ਲਗਭਗ, ਥੋੜ੍ਹੀ ਜਿਹੀ ਦਿਮਾਗੀ ਹਾਲਤ ਪਰੇਸ਼ਾਨ ਸੀ ਤੇ ਘਰੋਂ ਚਲਾ ਗਿਆ ਵਾ ਤੇ ਪਤਾ ਨਹੀਂ ਲੱਗਾ। ਪ੍ਰਸ਼ਾਸਨ ਦੇ ਨਾਲ ਵੀ ਰਾਬਤਾ ਹੋਇਆ, ਉਹਨਾਂ ਨੇ ਵੀ ਕੰਪਲੇਂਟ ਇਹਨਾਂ ਦੀ ਲਿਖੀ ਆ, ਪਰ ਇਸ ਮਾਂ ਦਾ ਵਿਚਾਰੀ ਦਾ ਦੁੱਖ ਸਾਡੀ ਪੰਚਾਇਤ ਕੋਲ ਵੀ ਨਹੀਂ ਦੇਖਿਆ ਜਾਂਦਾ। ਅਸੀਂ ਵੀ ਕੋਸ਼ਿਸ਼ ਕਰਨ ਡਏ ਸਾਰੇ ਪਾਸੇ, ਮਤਲਬ ਕਿ ਇਹਦਾ ਬੱਚਾ ਜਿਹੜਾ ਵਾ ਇਹਨੂੰ ਮਿਲ ਸਕੇ। ਸੋ ਸਾਰੇ ਵੀਰ ਭਰਾ ਜਿੰਨੇ ਸਰ ਤੁਹਾਨੂੰ ਦੇਖ ਰਹੇ ਆ, ਜਿੰਨੇ ਦਰਸ਼ਕ ਦੇਖ ਰਹੇ ਆ, ਸਾਰਿਆਂ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਆ ਕਿ ਸਾਡੀ ਸਾਰੀ ਪੰਚਾਇਤ ਵੱਲੋਂ ਇਹ ਤੁਹਾਨੂੰ ਕਿਹਾ ਜਾਂਦਾ ਵਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਬੱਚਾ ਮਿਲ ਜੇ। ਜੇ ਇਹਨਾਂ ਦਾ ਬੱਚਾ ਮਿਲ ਜੂਗਾ ਤੇ ਪੰਚਾਇਤ ਵੱਲੋਂ 20,000 ਰੁਪਇਆ ਇਨਾਮ ਦੇਵਾਂਗੇ ਤੇ ਕਿਰਪਾ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ। ਅਸੀਂ ਵੀ ਦਿਲੋਂ ਇਹਨਾਂ ਦੇ ਨਾਲ ਆ, ਅਸੀਂ ਵੀ ਜਿੰਨਾ ਸਹਿਯੋਗ ਹੁੰਦਾ ਵੱਧ ਤੋਂ ਵੱਧ ਇਹਨਾਂ ਦੇ ਨਾਲ ਕਰ ਰਹੇ ਹਾਂ।
ਵਾਹ ਜੀ ਵਾਹ, ਬਹੁਤ ਵੱਡੀ ਗੱਲ ਕੀਤੀ ਸਰਪੰਚ ਸਾਹਿਬ ਨੇ। ਉਹਨਾਂ ਕਿਹਾ ਵੀ 20,000 ਰੁਪਇਆ ਇਨਾਮ ਦਿੱਤਾ ਜਾਊਗਾ ਜਿਹੜਾ ਇਹਨਾਂ ਭੈਣ ਦਾ ਭਰਾ ਤੇ ਉਸ ਮਾਂ ਦਾ ਪੁੱਤ ਜਿਹੜਾ ਲੱਭ ਕੇ ਲਿਆ ਕੇ ਦਊਗਾ। ਬਹੁਤ ਵੱਡਾ ਦਿਲ ਦਿਖਾਇਆ ਸਰਪੰਚ ਸਾਹਿਬ ਨੇ, ਜਿਹੜਾ ਕਿ ਗੋਰੇ ਸਰਪੰਚ ਨੇ ਪਿੰਡ ਰਾਮਪੁਰਾ ਝੀਤੇ ਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਉਹਨਾਂ ਅਪੀਲ ਕੀਤੀ ਹੱਥ ਜੋੜ ਕੇ ਪੰਜਾਬੀਆਂ ਨੂੰ, ਚਾਹੇ ਬੱਚਾ ਪ੍ਰਵਾਸੀ ਦਾ ਹੋਵੇ ਚਾਹੇ ਪੰਜਾਬੀ ਦਾ, ਮਾਂ ਦਾ ਦਰਦ ਜਿਹੜਾ ਵਾ ਮਾਂ ਦੀ ਜਾਣਦੀ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇੱਕ ਭੈਣ ਦਾ ਭਰਾ ਅਤੇ ਇੱਕ ਮਾਂ ਦਾ ਪੁੱਤ ਜਿਹੜਾ ਪ੍ਰਕਾਸ਼ ਉਹ ਲੱਭ ਸਕੇ ਤੇ ਤਾਂ ਜੋ ਕਿ ਵਾਪਸ ਆ ਸਕੇ, ਫਿਰ ਘਰ ਦੇ ਜਿਹੜੇ ਹਾਲਾਤ ਜਿਹੜੇ ਨੇ ਉਹ ਚੰਗੇ ਹੋ ਸਕਣ। ਤੇ ਸਰਪੰਚ ਸਾਹਿਬ, ਕਿੱਥੇ ਕਿੱਥੇ ਭਾਲ ਕੀਤੀ ਇਹਨਾਂ ਦੀ? ਜਦੋਂ ਤੁਹਾਡੇ ਨਾਲ ਰਾਬਤਾ ਕੀਤਾ ਇਹਨਾਂ ਨੇ ਵੀ ਸਾਡਾ ਘਰ ਜੋ ਪ੍ਰਕਾਸ਼ ਜਿਹੜਾ ਭਰਾ ਚਲ ਗਿਆ ਵਾ ਜਾਂ ਮਾਂ ਨੇ ਕਿਹਾ ਵੀ ਮੇਰਾ ਪੁੱਤ ਚਲ ਗਿਆ ਵਾ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਰ, ਅਸੀਂ ਆਪਣੇ ਸਭ ਤੋਂ ਪਹਿਲਾਂ ਤੇ ਪ੍ਰਸ਼ਾਸਨ ਦੇ ਧਿਆਨ 'ਚ ਇਹ ਖਬਰ ਲਿਆਂਦੀ ਕਿ ਇਹਨਾਂ ਦਾ ਬੇਟਾ ਗੁੰਮਸ਼ੁਦਾ ਹੋ ਗਿਆ ਵਾ। ਉਹਨਾਂ ਨੇ ਕੰਪਲੇਂਟ ਨੋਟ ਕੀਤੀ ਆ ਤੇ ਉਹ ਕਹਿੰਦੇ ਕਿ ਜਦੋਂ ਕੋਈ ਇਨਫੋਰਮੇਸ਼ਨ ਮਿਲਦੀ ਆ, ਅਸੀਂ ਇਹਨਾਂ ਦੇ ਨਾਲ ਜਲਦ ਸੰਪਰਕ ਕਰਾਂਗੇ। ਉਹਦੀ ਦਿਮਾਗੀ ਹਾਲਤ ਦਾ ਸੰਤੁਲਨ ਠੀਕ ਨਹੀਂ ਸੀ ਤੇ ਜਿਹਦਾ ਕਰਕੇ ਅਜੇ ਕੁਝ ਪਤਾ ਨਹੀਂ ਲੱਗ ਸਕਿਆ। ਬਾਕੀ ਹੋਰ ਵੀ ਕਾਫੀ ਜਗ੍ਹਾ ਮਤਲਬ ਕਿ ਕੋਸ਼ਿਸ਼ ਜਾਰੀ ਆ ਸਾਡੀ ਵੀ, ਅਸੀਂ ਹੋਰ ਵੀ ਬੜਿਆਂ ਨੂੰ ਮੈਸੇਜ ਲਗਾਏ ਆ। ਕਿਰਪਾ ਕਰਕੇ ਮਹਾਰਾਜ ਦਾ ਨਾਂ ਲੈ ਕੇ, ਵਾਹਿਗੁਰੂ ਦਾ ਨਾਂ ਲੈ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਭਾਵੇਂ ਪ੍ਰਵਾਸੀ ਆ ਤੁਸੀਂ ਜਿੱਦਾਂ ਕਿਹਾ, ਪਰ ਹੈ ਤੇ ਇਨਸਾਨ ਆ, ਸਾਡੇ ਪਿੰਡ 'ਚ ਬੜੇ ਲੰਬੇ ਸਮੇਂ ਤੋਂ ਰਹਿਣ ਡਏ, ਇਹਨਾਂ ਦੀ ਮਦਦ ਕੀਤੀ ਜਾਵੇ। ਅਸੀਂ ਵੀ ਦਿਲੋਂ ਆ, ਜਿੱਥੇ ਸਾਨੂੰ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਆ।
ਸਰਪੰਚ ਸਾਹਿਬ, ਹਮੇਸ਼ਾ ਕਿਹਾ ਜਾਂਦਾ, ਭਾਵੇਂ ਕਹਿੰਦੇ ਦੁਸ਼ਮਣ ਦਾ ਬੇਟਾ ਹੋਵੇ, ਚਾਹੇ ਕਿਸੇ ਦਾ ਵੀ ਹੋਵੇ, ਰੱਬ ਕਿਸੇ ਦਾ ਪੁੱਤਰ ਨੂੰ ਇਸ ਤਰ੍ਹਾਂ ਦੇ ਹਾਲਾਤ ਨਾ ਹੋਣ, ਕਿਸੇ ਦੁਸ਼ਮਣ ਨੂੰ ਵੀ ਰੋਣਾ ਨਾ ਪਵੇ, ਜਿਵੇਂ ਕਿਸੇ ਦੇ ਹਾਲਾਤ ਅੱਜ ਇਸ ਪਰਿਵਾਰ ਦੇ ਹੋ ਗਏ ਨੇ। ਭਾਵੇਂ ਸਾਡੇ ਪ੍ਰਵਾਸੀ ਨੇ, ਅੱਜ ਤੁਸੀਂ ਦੇਖ ਸਕਦੇ ਹੋ ਮਾਵਾਂ ਧੀਆਂ ਕਿਸ ਤਰ੍ਹਾਂ ਰੋ ਰਹੀਆਂ ਨੇ, ਕਿਉਂਕਿ ਸਹਾਰਾ ਸੀ ਇੱਕ ਭੈਣ ਨੂੰ ਭਰਾ ਦਾ ਬੜਾ ਸਹਾਰਾ ਵਾ, ਮਾਂ ਨੂੰ ਪੁੱਤ ਦਾ ਬੜਾ ਸਹਾਰਾ ਸੀ। ਦੱਸਿਆ ਵੀ ਉਹਦੇ ਘਰ ਦਾ ਜਿਹੜਾ ਮੁਖੀਆ ਨਹੀਂ ਹੈਗਾ, ਘਰ ਦਾ ਸਿਰ ਤੇ ਸਾਈ ਹੈ ਨਹੀਂ ਆ, ਤੇ ਬੜਾ ਸਹਾਰਾ ਸੀ ਦੋਵਾਂ ਭੈਣ ਭਰਾਵਾਂ ਨੂੰ।
ਬਹੁਤ ਸਹਾਰਾ ਜੀ। ਵੇਖੋ, ਬੱਚਾ ਬੰਦਾ ਤੇ ਮਿੱਟੀ ਦਾ ਨਹੀਂ ਮਾਣ, ਇਹ ਤੇ ਫਿਰ ਯੰਗ ਬਲੱਡ ਹੀ ਇਹਨਾਂ ਦੇ ਆਉਣ ਵਾਲਾ ਇੱਕ ਆਸ ਹੀ ਜੀਵਨ ਦੀ। ਇੰਨੇ ਵੱਡੇ ਹੋ ਗਏ, ਚਲੋ ਭਾਵੇਂ ਦਿਮਾਗੀ ਸੰਤੁਲਨ ਆਉਣ ਵਾਲੇ ਸਮੇਂ ਤੱਕ ਠੀਕ ਹੋ ਜਾਂਦਾ, ਮੈਡੀਸਨ ਚੱਲਣ ਡਈ ਆ, ਪਰ ਕੋਸ਼ਿਸ਼ ਸੀ ਕਿ ਪਰਿਵਾਰ ਨੂੰ ਸਾਨੂੰ ਕੁਝ ਆਉਣ ਵਾਲਾ ਇਹਨਾਂ ਦੀ ਸਹਾਰਾ ਧਿਰ ਬਣ ਸਕਦਾ ਸੀ। ਹੁਣ ਚਲੋ ਜੇ ਪਰਿਵਾਰ ਦੀ ਕੋਈ ਮੁਸੀਬਤ ਆ ਪਈ ਆ ਤੇ ਉਹਦੇ ਵਿੱਚ ਅਸੀਂ ਸਾਰੇ ਇਹਨਾਂ ਦੇ ਨਾਲ ਆ ਤੇ ਇਹਨਾਂ ਦੀ ਮਦਦ ਕੀਤੀ ਜਾਊਗੀ ਦਿਲੋਂ। ਸਾਡੀ ਸਾਰੀ ਪੰਚਾਇਤ ਵੀ, ਸਾਰੇ ਸਾਡੇ ਪਿੰਡ ਦੇ ਭੈਣ ਭਰਾ ਸਾਰੇ ਇਹਨਾਂ ਦੇ ਨਾਲ ਦਿਲੋਂ ਸਹਿਯੋਗ ਦੇਣ ਡਏ ਆ। ਅਸੀਂ ਇੱਥੇ ਜਿੰਨੇ ਵੀ ਮੇਰੇ ਵੀਰ ਭਰਾ ਪਹੁੰਚੇ, ਮੈਂ ਸਾਰਿਆਂ ਦਾ ਇੱਥੇ ਧੰਨਵਾਦ ਕਰਦਾ ਵਾਂ ਤੇ ਆਸ ਕਰਦਾ ਕਿ ਇਹਨਾਂ ਦੇ ਨਾਲ ਇਕਜੁੱਟ ਹੋ ਕੇ ਮਦਦ ਕਰੀਏ।
ਬਿਲਕੁਲ ਜੀ ਬਿਲਕੁਲ। ਉਸ ਭੈਣ ਨਾਲ ਵੀ ਗੱਲਬਾਤ ਕਰਦੇ ਆ। ਭੈਣੇ, ਕਿੰਨੇ ਕੁ ਮੁਸ਼ਕਲ ਨਾਲ ਪਾਲਿਆ ਸੀ, ਪਾਲ ਪੋਸ ਕੇ ਪੁੱਤ ਵੱਡਿਆ ਕੀਤਾ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਹੜੇ ਕਿਹੜੇ ਹਾਲਾਤਾਂ 'ਚ ਕਿੰਨੀ ਕੁ ਗਰੀਬੀ ਕੱਟੀ ਹੈ?
ਵਾ ਤੇ ਇਹਨੇ ਆਪਣੇ ਪਿਓ ਨੂੰ ਵੀ ਨਹੀਂ ਦੇਖਿਆ ਵਾ ਤੇ ਬਾਅਦ ਵਿੱਚ ਦੇਖ ਪੈਦਾਗਿਰੀ ਹੋਈ ਥੀ ਤੇ 2 ਹੀ ਸਾਲ ਮੇਰੇ ਸ਼ਾਦੀ ਨੂੰ ਹੋਏ ਥੇ ਤੇ ਮੇਰੇ ਬੱਚੇ ਬੜੇ ਮੁਸ਼ਕਿਲ ਨਾਲ ਮੈਂ ਪਾਲਿਆ ਵਾ ਤੇ ਇੱਧਰ ਕੰਮ ਕਰਨੇ ਕੋ ਆ ਗਈ ਥੀ, तो ਫਿਰ ਇੱਧਰ ਵੀ ਮੈਂ ਇਹਨੂੰ ਬਹੁਤ ਹੀ ਜ਼ਿਆਦਾ ਮੁਸ਼ਕਿਲ ਨਾਲ ਪਾਲਿਆ ਵਾ।
ਕੀ ਲੱਗਦਾ ਨਹੀਂ ਭੈਣ, ਪਹਿਲੋਂ ਪਿਤਾ ਦਾ ਸਿਰ ਤੋਂ ਸਾਇਆ ਚਲੇ ਜਾਂਦਾ ਵਾ, ਹੁਣ ਭਰਾ ਜਿਹੜਾ ਘਰੋਂ ਇਸ ਤਰ੍ਹਾਂ ਹੋ ਗਿਆ, ਕੀ ਲੱਗਦਾ ਨਹੀਂ ਪਹਿਲੋਂ ਦੁੱਖ ਹੁੰਦਾ, ਹੁਣ ਫਿਰ ਦੁੱਖਾਂ ਦਾ ਪਹਾੜ ਤੁਹਾਡੇ ਤੇ ਟੁੱਟ ਗਿਆ ਕਿਤੇ?
ਪਾਪਾ ਨੂੰ ਤਾਂ ਵੇਖਿਆ ਹੀ ਨਹੀਂ ਹੈਗਾ। ਬਹੁਤ ਛੋਟੀ ਹੁੰਦੀ ਉਦੋਂ ਪਾਪਾ ਪੂਰੇ ਹੋ ਗਏ ਸੀ।
ਇਹ 7 ਮਹੀਨੇ ਦੀ ਸੀ ਤੇ ਇਹ ਬਾਅਦ ਵਿੱਚ ਹੋਇਆ ਥਾ ਤੇ ਬੜਾ ਧਿਆਨ, ਬਹੁਤ ਹੀ ਜ਼ਿਆਦਾ ਧਿਆਨ ਨਾਲ ਪਾਲਿਆ ਵਾ ਇਹਨੂੰ। ਮੈਂ ਕੰਮ ਤੇ ਵੀ ਨਹੀਂ ਜਾਂਦੀ ਥੀ, ਮੈਨੂੰ ਛੱਡ ਕੇ ਕੰਮ ਤੇ ਨਹੀਂ ਜਾਂਦੀ, ਮੈਂ ਘਰੇ ਹੀ ਰਹਿੰਦੀ ਥੀ। ਤੇ ਥੋੜੇ ਦਿਨ ਮੈਂ ਕਿ ਮੈਂ ਚਲ ਜਾਊਂ ਕੰਮ ਤੇ, ਤੇ ਘਰੇ ਹੀ ਰਹਿੰਦਾ ਥਾ ਤੇ ਕਹਿੰਦਾ, "ਮੰਮੀ, ਤੂੰ ਕੰਮ ਤੇ ਚੱਲ ਜਾ।" ਤੇ ਫਿਰ ਮੈਂ 1 ਵਜੇ ਘਰੇ ਆਂਦੀ ਥੀ ਤਾਂ ਘਰੇ ਹੀ ਰਹਿੰਦਾ ਥਾ, ਖਾਣਾ ਖਾ ਕੇ ਸੋ ਜਾਂਦਾ ਥਾ। ਤੇ ਉਸ ਦਿਨ ਕਹਿੰਦਾ ਤੇ ਮੈਂ ਕਿਹਾ ਕਿ ਇੱਥੇ ਰਹੀਂ, ਜਾਈ ਨਾ ਕਿਤੇ। ਕਹਿੰਦਾ, "ਨਹੀਂ ਮੰਮੀ, ਮੈਂ ਨਹੀਂ ਜਾਣਾ ਕਿਤੇ।" ਤੇ ਦੁਕਾਨ ਤੇ ਜਾਂਦਾ ਥਾ ਤੇ ਇੱਧਰ ਵੀ ਚਲ ਜਾਂਦਾ ਥਾ, ਕੁਝ ਖਾਣੇ ਕੋ ਚੀਜ਼ ਉਹ ਤੋਂ ਘਰੇ।
ਇਸ ਭੈਣ, ਲਾਸਟ ਵੇਲੇ ਜਦੋਂ ਘਰੋਂ ਗਿਆ ਵਾ, ਕੱਪੜੇ ਕਿਹੜੇ ਰੰਗ ਦੇ ਪਾਏ ਨੇ ਸੀ ਉਹਨਾਂ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੇ ਹਾਲਾਤਾਂ 'ਚ ਸੀ, ਇੱਕ ਵਾਰੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕੋਈ ਦੱਸ ਕੇ ਗਿਆ ਸੀ, ਸਮਾਂ ਕੀ ਸੀ ਜਦੋਂ ਘਰੋਂ ਗਿਆ ਸੀ ਉਹ?
ਸਮਾਂ ਸ਼ਾਇਦ 3 ਵਜੇ ਦਾ ਟਾਈਮ ਹੋਊਗਾ।
3 ਵਜੇ ਗਿਆ, 2:30 3 ਵਜੇ ਚੱਲ ਗਿਆ।
ਹਾਂਜੀ, ਨਾ 2:30 ਜਾਂ 3 ਵਜੇ ਦਾ ਹੀ ਟਾਈਮ ਹੋਊਗਾ, ਕਿਉਂਕਿ ਕੋਈ ਘਰੇ ਨਹੀਂ ਹੈਗਾ ਸੀ। ਸਾਡੇ ਜਿਹੜੇ ਦੀਦੀ ਨਾਲ ਰਹਿੰਦੇ, ਉਹਨਾਂ ਨੇ ਸਭ ਮੰਮਾ ਨੂੰ ਦੱਸਿਆ ਹੈਗਾ ਸੀ, ਫਿਰ ਮੰਮਾ ਨੇ ਮੈਨੂੰ ਕਾਲ ਕੀਤੀ ਸੀ।
ਕੱਪੜੇ ਕਿਹੜੇ ਪਾਏ ਸੀ ਲਾਸਟ?
ਉਹਨੇ ਬਲੂ ਕਲਰ ਦੀ, ਹਾਂਜੀ, ਜੀਨ ਪਾਈ ਸੀ ਤੇ ਸ਼ਰਟ ਪਾਈ ਹੋਈ ਸੀ ਤੇ ਬੂਟ ਵੀ ਪਾਏ ਹੋਏ ਹੈਗੇ ਸੀ।
ਲੰਬੇ ਵਾਲੀ ਸ਼ਰਟ ਪਾਈ ਹੈ ਤੇ ਜੀਨਸ ਦੀ ਪੈਂਟ ਪਾਈ ਹੈ। ਪਾਏ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਪਰਿਵਾਰ ਨੇ ਹੁਲੀਆ ਦੱਸ ਦਿੱਤਾ ਗਿਆ ਵਾ ਵੀ ਉਹਨੇ ਜਿਹੜੀ ਜੀਨ ਪਾਈ ਸੀ ਬਲੂ ਕਲਰ ਦੀ, ਇੱਕ ਪੈਂਟ ਤੇ ਸ਼ਰਟ ਪਾਈ ਸੀ ਇਸ ਰੰਗ ਦੀ, ਇਸ ਕਰਕੇ ਸਾਡੇ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਪਿੰਡ ਦੇ ਮੈਂਬਰ, ਪਿੰਡ ਦੇ ਅਹੁਦੇਦਾਰ ਵੀ ਸਾਡੇ ਨਾਲ ਨੇ, ਅੱਜ ਸਾਰਾ ਪਿੰਡ ਦੇ ਪੰਚਾਇਤ ਨਾਲ ਖੜੀ ਆ। ਭਾਜੀ, ਇਹ ਸਹਾਰਾ ਬਣੇ ਹੋ ਇਸ ਪ੍ਰਵਾਸੀ ਪਰਿਵਾਰ ਦਾ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਸੁਨੇਹਾ ਕੀ ਦੇਣਾ ਚਾਹੋਗੇ ਆਪਣੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ 10-12 ਸਾਲ ਤੋਂ ਸਾਡੇ ਗੁਆਂਢ ਇੱਥੇ ਨਾਲ, ਆਪਣਾ ਨਾਲ ਘਰ ਆ। ਇਹ 10-12 ਸਾਲ ਤੋਂ ਰਹਿ ਇੱਥੇ ਤੇ ਇੱਕ ਇਹਨਾਂ ਦੀ ਲੜਕੀ, ਇੱਕ ਲੜਕਾ ਵਾ। ਇਹ ਵਿਚਾਰੇ ਕਿਸੇ ਕੰਮ ਤੇ ਚਲ ਜਾਂਦੇ, ਲੜਕੀ ਪੜ੍ਹਨ ਚਲ ਜਾਂਦੀ, ਉਹ ਘਰੇ ਰਹਿੰਦਾ ਸੀ ਤੇ ਘਰੇ ਆਪਣਾ ਇੱਥੇ ਘੁੰਮ ਕੇ ਜਾਣਾ ਤੇ ਫਿਰ ਘਰੇ ਆ ਜਾਣਾ। ਹੁਣ 24 ਤਰੀਕ ਦਾ ਜਿਉਂ ਗਿਆ, ਮੁੜ ਕੇ ਇਹਨੇ ਵਿਚਾਰੀ ਨੇ ਬਹੁਤ ਜ਼ਿਆਦਾ ਭੱਜ ਨੱਸ ਕੀਤੀ। ਸਾਨੂੰ ਆਖਿਆ ਉਹ ਅਗਰ ਵੇਖਿਆ ਕਿ ਜਾਂਦੇ ਗੁਰਦੁਆਰਾ ਸਾਹਿਬ ਆ, ਟਾਹਲਾ ਸਾਹਿਬ ਆ, ਉੱਥੇ ਗਏ ਵੀ ਉੱਥੇ ਨਹੀਂ ਇਹਨਾਂ ਦਾ ਪਤਾ ਲੱਗਾ। ਇਹ ਕਰਕੇ ਉਹ ਵੀ ਜੀ ਆਂਢ ਗੁਆਂਢ ਦੇ ਪਿੰਡ ਲਾਗੇ ਇਲਾਕੇ ਸਾਰਿਆਂ ਨੂੰ ਸੂਚਨਾ ਦਿੱਤੀ ਗਈ ਆ। ਤੇ ਉਹਦੇ ਸਾਨੂੰ ਥਾਣੇ ਵੀ ਉੱਥੇ ਚੌਂਕੀ ਰਿਪੋਰਟ ਲਿਖਾਈ ਆ। ਉਹਦੇ ਜਦੋਂ ਸਾਨੂੰ ਕੋਈ ਸੂਤ ਮਿਲਦੀ ਹੈ, ਉਸੇ ਤਰ੍ਹਾਂ ਇਹਨਾਂ ਨੂੰ ਤੁਹਾਨੂੰ ਦੱਸਾਂਗੇ ਜੀ।
ਮੈਨੂੰ ਦੱਸੋ ਵੀ ਕੋਈ ਪੋਸਟਰ ਵਗੈਰਾ ਕੋਈ ਰਿਲੀਜ਼ ਕੀਤੇ ਗਏ ਨੇ, ਕੋਈ ਪੋਸਟਰ ਵਗੈਰਾ ਕਿਸੇ ਧਾਰਮਿਕ ਜਗ੍ਹਾ ਤੇ ਲਗਾਏ ਗਏ ਨੇ ਕਿ ਜਾਂ ਇਸ ਤਰ੍ਹਾਂ ਗੁੰਮਸ਼ੁਦਾ ਤਲਾਸ਼ ਦਿੱਤੀ ਗਈ ਹੈ?
ਨਹੀਂ, ਇਹ ਪਹਿਲਾਂ ਤਾਂ ਹੁਣ ਜਿਹਦੀ ਉੱਦਾਂ ਤਲਾਸ਼ ਦਿੱਤੀ ਸੀ, ਹੁਣ ਤੇ ਪੋਸਟਰ ਲੱਗੇ ਜੀ, ਹੁਣ ਗੁਰਦੁਆਰਾ ਸਾਹਿਬ ਲਾਗੇ ਲਾਗੇ ਸਾਰੇ ਲਾਏ ਹੁਣ। ਇਹ ਕੱਲ੍ਹ ਤੇ ਲਾਏ ਹੁਣ, ਪਹਿਲਾਂ ਤੇ ਸੂਚਨਾ ਦਿੱਤੀ ਸਾਰਿਆਂ ਨੂੰ ਤੇ ਹੁਣ ਪੋਸਟਰ ਲੱਗੇ ਹੁਣ ਜੀ। ਵੇਖੋ, ਇਹ ਤੇ YouTube ਤੇ ਪਾਤੇ ਆ ਤੇ Facebook ਤੇ ਪਾਤੀਆਂ ਨੇ ਫੋਟੋਆਂ ਤੇ ਦੇਖ ਕੇ ਜਿਹਨੂੰ ਆਖਿਆ ਇਹਨੇ ਸਰਪੰਚ ਸਾਹਿਬ ਨੇ ਜੀ ਬਹੁਤ ਵੱਡੀ ਗੱਲ ਕੀਤੀ ਹੈ, ਜਿਹੜਾ ਕੋਈ ਸੂਚਨਾ ਦੇਊਗਾ ਉਹਨੂੰ 20,000 ਰੁਪਇਆ ਦਿੱਤਾ ਜਾਊਗਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਹੁਤ ਵੱਡਾ ਦਿਲ ਦਿਖਾਇਆ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਤੁਹਾਡੇ ਕੋਲ ਨੇ ਬਾਰ-ਬਾਰ। ਮੈਨੂੰ ਇਸ ਵੀ ਮੈਨੂੰ ਲੱਗਦਾ ਵੀ ਜਿਵੇਂ ਅੱਜ ਹਾਲਾਤ ਦਿਖਾਏ ਗਏ ਨੇ, ਜਿਵੇਂ ਪ੍ਰਵਾਸੀ ਆ, ਜਿਵੇਂ ਦੱਸਿਆ ਗਿਆ, ਥੋੜਾ ਸਿੱਧਾ ਵੀ ਹੈਗਾ ਵਾ, ਤੇ ਇੱਕ ਅਪੀਲ ਕੀ ਕਰਨਾ ਚਾਹੋਗੇ ਜ਼ਮੀਂਦਾਰ ਭਰਾਵਾਂ ਨੂੰ? ਮੈਨੂੰ ਲੱਗਦਾ ਕਈ ਵਾਰ ਅਸੀਂ ਦੇਖਦੇ ਹਾਂ ਜ਼ਮੀਂਦਾਰ ਭਰਾਵਾਂ ਕੁਛ ਤਰ੍ਹਾਂ ਦੇ ਕੋਈ ਰੱਖ ਲੈਂਦੇ ਆ ਉਹਨਾਂ ਨੂੰ ਕੰਮ ਕਰਾਉਣ ਵਾਸਤੇ। ਅਸੀਂ ਦੇਖਿਆ ਬੜੇ ਇਸ ਤਰ੍ਹਾਂ ਦੇ ਲੋਕ ਰੱਖੇ ਹੁੰਦੇ ਇਹਨਾਂ ਨੇ। ਕੀ ਅਪੀਲ ਕੀ ਕਰਨਾ ਚਾਹੋਗੇ? ਮੰਨ ਲਓ ਜੇ ਕਿਸੇ ਜ਼ਮੀਂਦਾਰ ਭਰਾ ਨੇ ਰੱਖਿਆ ਹੋਊਗਾ ਇਸ ਪ੍ਰਕਾਸ਼ ਨੌਜਵਾਨ ਨੂੰ, ਕੀ ਅਪੀਲ ਕਰਨਾ ਚਾਹੋਗੇ ਆਪਣੇ ਨੂੰ?
ਵੇਖੋ ਜੀ, ਮੈਂ ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਇਹੋ ਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਸਭ ਤੋਂ ਪਹਿਲਾਂ ਤੇ ਇਨਸਾਨੀਅਤ ਇਹੋ ਹੀ ਕਹਿੰਦੀ ਆ ਕਿ ਕਿਸੇ ਵੀ ਆਪਾਂ ਕਿਸੇ ਨੂੰ ਵੀ ਰੱਖਣਾ ਵਾ, ਉਹਦੀ ਇਨਫੋਰਮੇਸ਼ਨ, ਉਹਦੀ ਡੈਜ਼ਿਗਨੇਸ਼ਨ, ਜੋ ਵੀ ਉਹਦਾ ਵੀ ਆਧਾਰ ਕਾਰਡ, ਜੋ ਵੀ ਉਹਦਾ ਕੁਛ ਵੀ ਹੈਗਾ, ਸਾਰਾ ਦੇਖਣਾ ਚਾਹੀਦਾ ਵਾ। ਜੇ ਨਹੀਂ ਤੇ ਸਭ ਤੋਂ ਪਹਿਲਾਂ ਜੇ ਗੁੰਮਸ਼ੁਦਾ ਕੋਈ ਵੀ ਆਉਂਦਾ ਵਾ ਤੇ ਉਹਦੀ ਇਤਲਾਹ ਕਰੋ ਪੁਲਿਸ ਨੂੰ, ਪ੍ਰਸ਼ਾਸਨ ਨੂੰ। ਤੇ ਜੇ ਕੋਈ ਉਹਨਾਂ ਰੱਖਣਾ ਵੀ ਆ ਤੇ ਕੋਈ ਜੈਨੂਅਨ ਬੰਦਾ ਰੱਖੋ ਜਿਹੜਾ ਆਪ ਕੰਮ ਕਰਨਾ ਚਾਹੁੰਦਾ ਹੋਵੇ। ਤੇ ਕਿਸੇ ਨੂੰ ਬੰਦੀ ਬਣਾ ਕੇ ਰੱਖਣਾ ਇੱਕ ਜ਼ੁਲਮ ਆ। ਤੇ ਮੇਰੀ ਸਾਰਿਆਂ ਦੀ ਇਹੋ ਹੀ ਬੇਨਤੀ ਹੈ ਕਿ ਇਹ ਬੇਨਤੀ ਨੂੰ ਪ੍ਰਵਾਨ ਕਰੋ ਤੇ ਜੇ ਕਿਸੇ ਨੇ ਇਹੋ ਜਿਹੀ ਕੋਈ ਹਰਕਤ ਕੀਤੀ ਆ, ਕਿਸੇ ਨੇ ਬੰਦੀ ਬਣਾਇਆ ਵਾ, ਤੇ ਇਹ ਭੈਣ ਨੂੰ, ਇਹ ਮਾਂ ਨੂੰ ਇਹਦਾ ਬੱਚਾ ਵਾਪਸ ਕੀਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਅਸੀਂ ਆਪਣੇ ਜ਼ਮੀਂਦਾਰ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆ ਭਾਈ, ਜੇਕਰ ਕਿਸੇ ਨੇ ਭਰਾ ਨੇ, ਜ਼ਮੀਂਦਾਰ ਭਰਾ ਨੇ ਇਸ ਪ੍ਰਕਾਸ਼ ਜਿਹੜਾ ਨੌਜਵਾਨ ਹੈ, ਤੁਹਾਨੂੰ ਇੱਕ ਵਾਰੀ ਫੋਟੋ ਜ਼ਰੂਰ ਦਿਖਾ ਦਈਏ। ਇਸ ਨੂੰ ਜੇਕਰ ਕਿਸੇ ਨੇ ਬੰਦੀ ਬਣਾ ਕੇ ਰੱਖਿਆ ਵਾ, ਜੇਕਰ ਕਿਸੇ ਕੋਲ ਇਹ ਕੋਈ ਮਜਬੂਰਨ ਕੰਮ ਕਰਾ ਰਿਹਾ ਵਾ, ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਭਾਈ ਛੱਡ ਦਿੱਤਾ ਜਾਵੇ, ਇਸ ਪਰਿਵਾਰ ਨੂੰ ਰਾਬਤਾ ਕੀਤਾ ਜਾਵੇ। ਪਿੰਡ ਦੇ ਜਿਹੜੇ ਰਾਮਪੁਰਾ ਝੀਤੇ ਦੇ ਸਰਪੰਚ ਨੇ ਗੋਰਾ ਜੀ, ਉਹਨਾਂ ਨਾਲ ਰਾਬਤਾ ਕੀਤਾ ਜਾਵੇ, ਕਿਉਂਕਿ ਸਰਪੰਚ ਸਾਹਿਬ ਨੂੰ ਵੱਡਾ ਇਨਾਮ ਰੱਖਿਆ ਗਿਆ ਵਾ, ਕਿਉਂਕਿ ਇੱਕ ਮਾਂ ਦਾ ਦਰਦ, ਇੱਕ ਭੈਣ ਦਾ ਦਰਦ ਜਿਹੜਾ ਨਹੀਂ ਵੇਖਿਆ ਗਿਆ ਸਰਪੰਚ ਸਾਹਿਬ ਕੋਲ, ਤੇ ਵੱਡਾ ਇਨਾਮ ਰੱਖ ਦਿੱਤਾ ਗਿਆ 20,000 ਰੁਪਇਆ, ਜਿਹੜਾ ਵੀ ਇਸ ਨੌਜਵਾਨ ਨੂੰ ਜਿਹੜਾ ਲਿਆ ਕੇ ਆਵੇਗਾ ਸਾਹਮਣੇ। ਤੇ ਸਰਪੰਚ ਸਾਹਿਬ, ਕੋਈ ਇਹਨਾਂ ਦਾ ਮੋਬਾਈਲ ਨੰਬਰ ਸਾਂਝਾ ਕਰ ਦਿਓ ਤੁਸੀਂ ਆਪਣਾ, ਮੋਹਤਬਾਰ ਜੇ ਆਪਣਾ ਨੰਬਰ ਦੇ ਦਿਓ, ਕਿਸੇ ਤਰ੍ਹਾਂ ਦਾ ਕੋਈ ਰਾਬਤਾ ਹੋਵੇ ਆਪਣਾ ਕਰੇ। ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸ਼ਾਇਦ ਇਸ ਵੀਡੀਓ ਦੇ ਨਾਲ ਇਹਨਾਂ ਦਾ ਬੱਚਾ ਵਾਪਸ ਆ ਸਕੇ।
ਵੇਖੋ ਜੀ, ਮੈਂ ਆਪਣਾ ਨੰਬਰ ਦਿੰਦਾ ਵਾਂ, ਜਿਹਨੇ ਵੀ ਸੰਪਰਕ ਕਰਨਾ ਮੇਰੇ ਨਾਲ ਸੰਪਰਕ ਕਰੋ। ਮੇਰਾ ਨੰਬਰ, ਮੋਬਾਈਲ ਨੰਬਰ ਹੈਗਾ 959293 3004।
ਠੀਕ ਹੈ, ਫਿਰ ਵੀ ਕਰ ਦਿਓ।
9592939004। ਕਿਸੇ ਨੂੰ ਵੀ ਕੋਈ ਇਤਲਾਹ ਮਿਲਦੀ ਹੈ ਜਾਂ ਕਿਸੇ ਨੂੰ ਕੋਈ ਵੀ ਸਬੂਤ ਮਿਲਦਾ ਵਾ ਤਾਂ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕੀਤਾ ਜਾਵੇ। ਅਸੀਂ ਇਹਨਾਂ ਦੀ ਮਦਦ ਕਰਾਂਗੇ ਦਿਲੋਂ, ਅਸੀਂ ਵੀ ਕਰ ਰਹੇ ਹਾਂ ਤੇ ਤੁਸੀਂ ਵੀ ਤੁਹਾਡਾ ਵੀ ਸੁਨੇਹਾ ਜਾਣ ਦਾ ਫਰਜ਼ ਬਣਦਾ ਕਿ ਤੁਸੀਂ ਮਦਦ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਵੱਡੀ ਇਨਸਾਨੀਅਤ ਜਿਹੜੀ ਆ ਦਿਖਾਈ ਗਈ ਹੈ ਸਰਪੰਚ ਸਾਹਿਬ ਵੱਲੋਂ, ਬੜੀ ਦਰਿਆ ਦਿਲ ਵਿਖਾਈ ਗਈ ਆ, ਇਸ ਪਰਿਵਾਰ ਦੇ ਨਾਲ ਖੜਿਆ ਗਿਆ ਵਾ। ਪਰਿਵਾਰ ਸਰਪੰਚ ਸਾਹਿਬ ਨੇ ਇਹ ਨਹੀਂ ਦੇਖਿਆ ਚਾਹੇ ਪ੍ਰਵਾਸੀ ਆ ਚਾਹੇ ਕੋਈ ਵੀ ਆ, ਅੱਜ ਇਹਨਾਂ ਦਾ ਸਹਾਰਾ ਬਣੇ ਸਰਪੰਚ ਸਾਹਿਬ। ਪੂਰੀ ਪੰਚਾਇਤ ਮੈਂਬਰ, ਪਿੰਡ ਦੇ ਸਰਪੰਚ, ਪਿੰਡ ਦੇ ਲੋਕ ਬੜੇ ਨੇ ਇਹਨਾਂ ਨੂੰ ਮਾਨ ਸਨਮਾਨ ਦੇ ਰਹੇ ਨੇ, ਅੱਜ ਪਰਿਵਾਰ ਦੇ ਨਾਲ ਖੜੇ ਨੇ। ਚਾਹੇ ਇਹਨਾਂ ਦਾ ਪੁੱਤ ਲੱਭਾ ਨਹੀਂ ਆ, ਪਰ ਫਿਰ ਵੀ ਦੁੱਖ ਸਾਂਝਾ ਕਰਨਾ ਬੜੀ ਵੱਡੀ ਗੱਲ ਹੁੰਦੀ ਆ। ਕਹਿੰਦੇ ਦੁੱਖ ਵੰਡਣ ਦੇ ਨਾਲ ਦੁੱਖ ਜਿਹੜਾ ਘਟਦਾ ਵਾ, ਇਸ ਕਰਕੇ ਇਸ ਪਰਿਵਾਰ ਦਾ ਸਹਾਰਾ ਬਣਨ ਵਾਸਤੇ ਆਏ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇੱਕ ਵਾਰੀ ਵੀਡੀਓ ਤੇ ਤੁਹਾਨੂੰ ਫੋਟੋ ਜ਼ਰੂਰ ਇੱਕ ਵਾਰੀ ਬਾਰ-ਬਾਰ ਦਿਖਾ ਰਹੇ ਹਾਂ। ਇਹ ਪ੍ਰਕਾਸ਼ ਦੀ ਫੋਟੋ ਆ, ਉਮਰ 20 ਸਾਲ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹਨਾਂ ਦਾ ਸਹਾਰਾ ਪੁੱਤ ਜਿਹੜਾ ਵਾ ਉਹ ਵਾਪਸ ਮਿਲ ਸਕੇ ਅਤੇ ਇਹਨਾਂ ਦਾ ਫਿਰ ਜਿਹੜਾ ਵਾ ਹੱਸਦਾ ਵਸਦਾ ਘਰ ਜਿਹੜਾ ਵਾ ਉਹ ਵਸ ਸਕੇ ਅਤੇ ਇਸ ਭੈਣ ਨੂੰ ਆਪਣਾ ਭਰਾ ਤੇ ਉਸ ਮਾਂ ਨੂੰ ਆਪਣਾ ਪੁੱਤ ਜਿਹੜਾ ਮਿਲ ਸਕੇ। ਤਸਵੀਰਾਂ ਤੁਹਾਨੂੰ ਸਾਂਝੀ ਕਰਤੀਆਂ ਨੇ ਰਾਮਪੁਰਾ ਝੀਤੇ ਦੀਆਂ ਅਤੇ ਸਰਪੰਚ ਸਾਹਿਬ ਨੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ। ਜਦੋਂ ਵੀ ਕੋਈ ਤੁਹਾਨੂੰ ਕੋਈ ਇਤਲਾਹ ਮਿਲਦੀ ਹੈ ਇਸ ਨੌਜਵਾਨ ਬਾਰੇ ਤੇ ਸਰਪੰਚ ਸਾਹਿਬ ਨਾਲ ਰਾਬਤਾ ਕੀਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।